ਜੀ, ਦਿੱਲੀ ਦੀ ਜਿੱਤ ਜਿਹੜੀ ਹੈ, ਇਹ ਸਾਡੇ ਪੰਜਾਬ ਲਈ ਬਹੁਤ ਵੱਡੀ ਜਿੱਤ ਹੈ, ਕਿਉਂਕਿ ਦਿੱਲੀ ਦਾ ਰਿਫਲੈਕਸ਼ਨ ਪੰਜਾਬ ਦੇ ਉੱਤੇ ਜ਼ਰੂਰ ਪਏਗਾ।
ਜਿਹੜੀ ਝੂਠ ਤੇ ਤੂਫਾਨ ਦੀ ਰਾਜਨੀਤੀ ਪੰਜਾਬ ਔਰ ਦਿੱਲੀ ਦੇ ਲੋਕਾਂ ਨੇ ਝੇਲੀ, ਪੰਜਾਬ ਲਗਭਗ ਤਿੰਨ ਸਾਲ ਤੋਂ ਝੇਲ ਰਿਹਾ ਔਰ ਦਿੱਲੀ ਵਾਲਿਆਂ ਨੇ ਗਿਆਰਾਂ ਸਾਲ ਉਹਨੂੰ ਭੁਗਤਿਆ।
ਸਤਾਈ ਸਾਲ ਬਾਅਦ ਜਿਹੜੀ ਭਾਜਪਾ ਨੇ ਦਿੱਲੀ 'ਚ ਵਾਪਸੀ ਕੀਤੀ ਆ ਔਰ ਦਿੱਲੀ ਦੇ ਲੋਕ ਆ, ਉਹ ਤਰਾਹ ਤਰਾਹ ਕਰ ਰਹੇ ਸੀ ਆਮ ਆਦਮੀ ਪਾਰਟੀ ਸਰਕਾਰ ਤੋਂ।
ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਕੇਜਰੀਵਾਲ ਹੈ, ਉਹਨੇ ਕਿਹੜੀਆਂ ਕਿਹੜੀਆਂ ਗਤੀਵਿਧੀਆਂ, ਕਿਹੜੇ ਕਿਹੜੇ ਝੂਠੇ ਵਾਅਦੇ ਕੀਤੇ, ਉਹ ਝੂਠੇ ਵਾਅਦੇ ਸਾਰੇ ਸਾਹਮਣੇ ਆ ਗਏ ਆ।
ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਆ, ਉਹ ਚਾਹੁੰਦੇ ਆ ਕਿ ਕਿਸ ਤਰ੍ਹਾਂ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਬਣੇ, ਤਾਂ ਜੋ ਸਾਨੂੰ ਕਾਂਗਰਸ ਦਾ ਰਾਜ ਵੀ ਦੇਖ ਲਿਆ, ਆਮ ਆਦਮੀ ਪਾਰਟੀ ਦਾ ਰਾਜ ਵੀ ਦੇਖ ਲਿਆ, ਇਹਨਾਂ ਤੋਂ ਮੁਕਤੀ ਮਿਲ ਜਾਵੇ ਔਰ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉਹ ਪੰਜਾਬ ਦੇ ਵਿੱਚ ਆਪਣਾ ਰਾਜ ਕਰੇ।
ਮੈਡਮ, ਤੁਸੀਂ ਵੀ ਲੰਬੇ ਸਮੇਂ ਤੋਂ ਬੀਜੇਪੀ ਦੇ ਆਗੂ ਹੋ, ਤਾਂ ਦਿੱਲੀ ਦੀ ਜਿੱਤ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਦਿੱਲੀ ਦੀ ਜਿੱਤ ਜਿਹੜੀ ਹੈ, ਇਹ ਸਾਡੇ ਪੰਜਾਬ ਲਈ ਬਹੁਤ ਵੱਡੀ ਜਿੱਤ ਹੈ, ਕਿਉਂਕਿ ਦਿੱਲੀ ਦਾ ਰਿਫਲੈਕਸ਼ਨ ਪੰਜਾਬ ਦੇ ਉੱਤੇ ਜ਼ਰੂਰ ਪਏਗਾ, ਕਿਉਂਕਿ ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਕੇਜਰੀਵਾਲ ਹੈ, ਉਹਨੇ ਕਿਹੜੀਆਂ ਕਿਹੜੀਆਂ ਗਤੀਵਿਧੀਆਂ, ਕਿਹੜੇ ਕਿਹੜੇ ਝੂਠੇ ਵਾਅਦੇ ਕੀਤੇ, ਉਹ ਝੂਠੇ ਵਾਅਦੇ ਸਾਰੇ ਸਾਹਮਣੇ ਆ ਗਏ ਆ। ਔਰ ਸਾਡੇ ਪੰਜਾਬ ਦਾ ਜੋ ਹਾਲ ਹੈ, ਲਾਅ ਐਂਡ ਆਰਡਰ ਜ਼ੀਰੋ ਹੈ, ਖੋਹ ਮੁੱਠਾਂ ਚੱਲ ਰਹੀਆਂ, ਡਕੈਤੀਆਂ ਚੱਲ ਰਹੀਆਂ ਨੇ, ਲੋਕੀ ਬਹੁਤ ਪਰੇਸ਼ਾਨ ਹੈ ਔਰ ਲੋਕਾਂ ਨੂੰ ਅੱਜ ਪਤਾ ਲੱਗ ਜਾਏਗਾ ਕਿ ਜੇ ਉੱਥੇ ਚੀਫ ਢਹਿ ਗਿਆ ਤੇ ਪਿੱਛੇ ਕੀ ਰਹਿ ਗਿਆ।
ਠੀਕ ਹੈ ਜੀ, ਧੰਨਵਾਦ।
ਉਹ ਤਾਂ ਉੱਥੇ ਕੇਜਰੀਵਾਲ ਹੀ ਢਹਿ ਗਿਆ।
ਔਰਤਾਂ ਨੂੰ
ਇਸ ਕਰਕੇ ਪੰਜਾਬ ਦੇ ਵਿੱਚ ਕੇਜਰੀਵਾਲ ਆਪਣਾ ਬੀਜੇਪੀ ਦਾ ਆਉਣਾ ਬਹੁਤ ਜ਼ਰੂਰੀ ਹੋ ਗਿਆ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਨੂੰ ਗੱਲ ਨੂੰ ਕਹਿ ਕੇ ਆਪਣਾ ਆਈ ਸੀਗੀ ਤੇ ਉਹ ਹਜੇ ਤੱਕ ਨਹੀਂ ਮਿਲਿਆ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਦੇਖੋ ਜੀ, ਝੂਠਾ ਵਾਅਦਾ ਕਰਨਾ ਸਭ ਤੋਂ ਵੱਡੀ ਮਾੜੀ ਗੱਲ ਹੈ ਔਰ ਜਦੋਂ ਕਿ ਕੇਜਰੀਵਾਲ ਜੀ ਨੇ, ਆਮ ਆਦਮੀ ਨੇ ਸਾਡੇ ਔਰਤਾਂ ਨਾਲ ਝੂਠੇ ਹੀ ਵਾਅਦੇ ਕੀਤੇ ਕਿ ਹਜ਼ਾਰ ਰੁਪਈਆ ਤੁਹਾਨੂੰ ਪਰ ਮੰਥ ਦਿੱਤਾ ਜਾਏਗਾ, ਜਦੋਂ ਕਿ ਤਿੰਨ ਸਾਲ ਹੋ ਗਏ ਸਾਡੇ ਔਰਤਾਂ ਲਈ ਉਹਨਾਂ ਨੇ ਕੋਈ ਇੱਕ ਹਜ਼ਾਰ ਰੁਪਈਆ ਨਹੀਂ ਦਿੱਤਾ। ਪਰ ਮੋਦੀ ਜੀ ਨੇ ਜੀ ਨੇ ਜੋ ਵਾਅਦੇ ਕੀਤੇ ਆ ਦਿੱਲੀ 'ਚ, ਉਹ ਜ਼ਰੂਰ ਪੂਰੇ ਕਰਨਗੇ ਔਰ ਉਹਨਾਂ ਦੇ ਪੂਰੇ ਹੋਣ ਨਾਲ ਸਾਡੇ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਜ਼ਰੂਰ ਆਏਗੀ। ਸਾਡਾ ਆਪਣਾ ਵਿਸ਼ਵਾਸ ਹੈ ਕਿ ਬੀਜੇਪੀ ਜ਼ਰੂਰ ਆਏਗੀ।
ਡਬਲ ਇੰਜਨ ਦੀ ਸਰਕਾਰ ਦੇਖਣ ਨੂੰ ਮਿਲੀ ਹੈ, ਪੰਜਾਬ ਦੇ ਵਿੱਚ ਵੀ ਇਹਦਾ ਜ- ਜਸ਼ਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਵੀ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਨਹੀਂ, ਪਰਿਵਾਰ ਹੈ। ਪਰਿਵਾਰ ਦੇ ਵਿੱਚ ਕਿਤੇ ਵੀ ਦੂਰ ਦੁਰਾਡੇ ਕੋਈ ਖੁਸ਼ੀ ਆਉਂਦੀ ਹੈ ਤਾਂ ਸਾਰੇ ਖਾਨਦਾਨ ਦੇ ਵਿੱਚ ਖੁਸ਼ੀ ਮਨਾਈ ਜਾਂਦੀ ਹੈ, ਉਹ ਐਨਰਜੀ ਇੱਕ ਅਲੱਗ ਮਿਲਦੀ ਹੈ। ਦੂਸਰੀ ਚੀਜ਼, ਜਿਹੜੀ ਝੂਠ ਤੇ ਤੂਫਾਨ ਦੀ ਰਾਜਨੀਤੀ ਪੰਜਾਬ ਔਰ ਦਿੱਲੀ ਦੇ ਲੋਕਾਂ ਨੇ ਝੇਲੀ, ਪੰਜਾਬ ਲਗਭਗ ਤਿੰਨ ਸਾਲ ਤੋਂ ਝੇਲ ਰਿਹਾ ਔਰ ਦਿੱਲੀ ਵਾਲਿਆਂ ਨੇ ਗਿਆਰਾਂ ਸਾਲ ਉਹਨੂੰ ਭੁਗਤਿਆ।
ਉਹਦੇ ਤੋਂ ਅੱਜ ਜਿਹੜੇ ਪੰਜਾਬੀ ਦਿੱਲੀ ਦੇ ਵਿੱਚ ਵੀ ਲਗਭਗ ਪੈਂਤੀ ਤੋਂ ਛੱਤੀ ਪਰਸੈਂਟ ਪੰਜਾਬੀ ਵਸਦੇ। ਪੰਜਾਬ ਦੇ ਜਿੰਨੇ ਲੋਕ, ਪੰਜਾਬ ਦੇ ਵਸਨੀਕਾਂ ਦੀਆਂ ਕਿਤੇ ਨਾ ਕਿਤੇ ਜਿਹੜੀਆਂ ਤਾਰਾਂ ਉਹ ਜਾ ਕੇ ਦਿੱਲੀ ਵਾਲਿਆਂ ਦੇ ਨਾਲ ਵੀ ਜੁੜਦੀਆਂ। ਇੱਕ ਦੂਸਰੇ ਦੇ ਨਾਲ ਜਦੋਂ ਇੱਕ ਇੱਕ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਖੁਸ਼ੀ ਮਿਲਦੀ ਆ, ਉਹ ਸਾਰੇ, ਮੈਂ ਜਿਹੜੀ ਪਹਿਲਾਂ ਗੱਲ ਕਹੀ ਆ, ਉਹ ਨਾਲ ਜਿੱਥੇ ਜਿੱਥੇ ਤੱਕ ਤਾਰਾਂ ਪਹੁੰਚਦੀਆਂ ਉੱਥੇ ਤੱਕ ਖੁਸ਼ੀ ਪਹੁੰਚਦੀ ਆ।
ਦਿੱਲੀ ਜਿੱਤ ਦਾ ਅਸਰ ਜਿਹੜਾ ਪੰਜਾਬ 'ਚ,
ਰਹੀ ਪੰਜਾਬ ਦੀ ਗੱਲ ਜਾਂ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਅੰਦਰ ਬਹੁਤ ਵੱਡੀ ਜਿਹੜੀ ਜਿੱਤ ਹੈ, ਉਹ ਮੋਦੀ ਜੀ ਦੀ ਜਿਹੜੀ ਇੱਕ ਵਿਕਾਸ ਦੀ ਰਾਜਨੀਤੀ ਪਿਛਲੇ ਗਿਆਰਾਂ ਸਾਲ ਤੋਂ ਦੇਸ਼ ਦੇ ਅੰਦਰ ਚੱਲ ਰਹੀ ਹੈ ਔਰ ਆਉਣ ਵਾਲੇ ਚਾਲੀ ਪੰਜਾਹ ਸਾਲ ਹੋਰ ਚੱਲੇਗੀ, ਤੇ ਉਹਦਾ ਇੱਕ ਬਹੁਤ ਵੱਡਾ ਹੁੰਗਾਰਾ ਜਿਹੜਾ ਭਰਿਆ, ਲੋਕਾਂ ਨੇ ਭਰਿਆ। ਦਿੱਲੀ ਦੇ ਲੋਕ ਗੁੰਮਰਾਹ ਹੋਏ ਸੀ, ਉਹ ਵਾਪਸ ਆਏ। ਪੰਜਾਬੀ ਵੀ ਬਹੁਤ ਜਲਦੀ ਆਪਣੇ ਜਿਹੜੇ ਗੁੰਮਰਾਹ ਕੀਤੇ ਇਹਨਾਂ ਲੋਕਾਂ ਨੇ, ਇਹ ਜਿਹੜੇ ਝੂਠਿਆਂ ਦਾ ਇੱਕ ਸਰਤਾਜ, ਝੂਠ ਦੀ ਪ੍ਰਕਾਸ਼ਠਾ ਜਿਹੜੀ ਆ, ਉਹਨੂੰ ਟੱਚ ਕਰਦਾ ਸੀ ਅਰਵਿੰਦ ਕੇਜਰੀਵਾਲ, ਉਹਨੂੰ ਅੱਜ ਜ਼ਮੀਨ ਤੇ ਲਿਆ ਕੇ ਸੁੱਟਿਆ।
ਦਿੱਲੀ ਜਿੱਤ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ ਗਾਂਹ ਆਉਣ ਵਾਲੇ ਸਮੇਂ 'ਚ?
ਬਿਲਕੁਲ, ਮੈਂ ਤਾਂ ਪਹਿਲੇ ਸਿੱਧੇ ਲਫ਼ਜ਼ਾਂ 'ਚ ਕਹਿ ਰਿਹਾ ਕਿ ਝੂਠਿਆਂ ਦਾ ਟੋਲਾ ਜਿਹੜਾ ਅਲੀ ਬਾਬਾ ਚਾਲੀ ਚੋਰ ਜਿਹੜੇ ਇਕੱਠੇ ਹੋਏ ਸੀ, ਉਹ ਚਾਲੀਆਂ ਦੇ ਵਿੱਚੋਂ ਉਨਤਾਲੀ ਉੜ ਗਏ। ਚਾਲੀਵਾਂ ਜਿਹੜਾ ਵਿਚਾਰਾ ਵਿਚਾਰਾ ਬੈਠਾ ਇੱਥੇ, ਉਹ ਵਿਚਾਰਾ ਵਾ, ਉਹ ਤੇ ਇਹਨਾਂ ਦੀ ਮਿਹਰਬਾਨੀ ਦੇ ਉੱਤੇ ਪਤਾ ਨਹੀਂ ਸਵਾ ਸੌ ਕਰੋੜ, ਪਤਾ ਨਹੀਂ ਡੇਢ ਸੌ ਕਰੋੜ, ਪਤਾ ਨਹੀਂ ਢਾਈ ਸੌ ਕਰੋੜ ਲੁੱਟ ਕੇ ਤੇ ਦਿੱਲੀ ਇਹਨਾਂ ਲੁਟੇਰਿਆਂ ਨੂੰ ਭੇਜਦਾ ਸੀ।
ਕਿਸਾਨਾਂ ਉੱਤੇ ਚੁੱਪ ਕਰ, ਕਿਸਾਨਾਂ ਦਾ ਨਹੀਂ, ਕਿਸਾਨਾਂ ਦਾ ਨਹੀਂ ਕਰਨਾ।
ਉਹ ਤਾਂ ਪਹਿਲਾਂ ਹੀ ਪਤਾ ਨਹੀਂ ਕਿੰਨਾ ਕੁ ਦੁਖੀ ਆਤਮਾ, ਉਹ ਤਾਂ ਪਹਿਲਾਂ ਹੀ ਪਤਾ ਨਹੀਂ ਕਿੰਨੀ ਕੁ ਦੁਖੀ ਆਤਮਾ। ਇਹ ਮੈਦਾਨ ਛੱਡ ਕੇ ਦੌੜ ਜਾਣਗੇ ਬਹੁਤ ਜਲਦੀ। ਇਹ ਆਪਣੇ ਆਪ ਕਹਿਣਗੇ ਕਿ ਸਾਡੀ ਤੋਬਾ, ਸਾਡੇ ਖਾਨਦਾਨ ਦੀ ਤੋਬਾ, ਅਸੀਂ ਅੱਜ ਤੋਂ ਬਾਅਦ ਕਿਸੇ ਤਰ੍ਹਾਂ ਦੀ ਝੂਠ ਦੀ ਰਾਜਨੀਤੀ ਨਹੀਂ ਕਰਾਂਗੇ।
ਕਿਸਾਨਾਂ ਵੱਲੋਂ।
ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਤਾਈ ਸਾਲ ਬਾਅਦ ਜਿਹੜੀ ਭਾਜਪਾ ਨੇ ਦਿੱਲੀ 'ਚ ਵਾਪਸੀ ਕੀਤੀ ਆ ਔਰ ਦਿੱਲੀ ਦੇ ਲੋਕ ਆ ਉਹ ਤਰਾਹ ਤਰਾਹ ਕਰ ਰਹੇ ਸੀ ਆਮ ਆਦਮੀ ਪਾਰਟੀ ਸਰਕਾਰ ਤੋਂ। ਹੁਣ ਭਾਰਤੀ ਜਨਤਾ ਪਾਰਟੀ ਸਰਕਾਰ ਉੱਥੇ ਬਣ ਗਈ ਆ ਤੇ ਹੁਣ ਜਿਹੜੇ ਲੋਕਾਂ ਦੇ ਜਿਹੜੇ ਰੁਕੇ ਹੋਏ ਕਾਰਜ ਉਹ ਸੰਪੂਰਨ ਹੋਣਗੇ। ਔਰ ਇਸ ਦੇ ਨਾਲ ਹੀ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਫਰਕ ਪੈਣ ਵਾਲਾ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਆ ਉਹ ਚਾਹੁੰਦੇ ਆ ਕਿ ਕਿਸ ਤਰ੍ਹਾਂ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਬਣੇ, ਤਾਂ ਜੋ ਸਾਨੂੰ ਕਾਂਗਰਸ ਦਾ ਰਾਜ ਵੀ ਦੇਖ ਲਿਆ, ਆਮ ਆਦਮੀ ਪਾਰਟੀ ਦਾ ਰਾਜ ਵੀ ਦੇਖ ਲਿਆ, ਇਹਨਾਂ ਤੋਂ ਮੁਕਤੀ ਮਿਲ ਜਾਵੇ ਔਰ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਸਰਕਾਰ ਆ ਉਹ ਪੰਜਾਬ ਦੇ ਵਿੱਚ ਆਪਣਾ ਰਾਜ ਕਰੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਜਿੰਦਾਬਾਦ, ਜਿੰਦਾਬਾਦ।
ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਵੱਡਾ ਫਰਕ ਦੇਖਣ ਨੂੰ ਮਿਲੂਗਾ, ਇਹ ਫਰਕ ਕਿਵੇਂ ਦੇਖਣ ਨੂੰ ਮਿਲੂਗਾ? ਕੀ ਤੁਹਾਡੇ ਜਿਹੜੇ ਤੁਸੀਂ ਕਿਹੜੀਆਂ ਚੀਜ਼ਾਂ ਲੈ ਕੇ ਆਉਂਗੇ ਜਿਹੜੀ ਪੰਜਾਬ ਨੂੰ ਚਾਹੀਦੀਆਂ ਨੇ?
ਪੰਜਾਬ ਇਸ ਵੇਲੇ ਇਹਨਾਂ ਨੇ ਪੰਜਾਬ ਨੂੰ ਆਮ ਆਦਮੀ ਪਾਰਟੀ ਨੇ ਲੁੱਟਿਆ ਤੇ ਕੁੱਟਿਆ ਚੰਗੀ ਤਰ੍ਹਾਂ।
ਔਰ ਜਿਹੜਾ ਪੰਜਾਬ ਦੀ ਸੈਂਟਰ ਸਰਕਾਰ ਆ, ਜਿਹੜੇ ਉਹਦੇ ਪ- ਫੰਡਾਂ ਦੀ ਦੁਰਵਰਤੋਂ ਜਿਹੜੀ ਕੀਤੀ ਗਈ ਆ, ਜਿਹੜੇ ਜੇ ਕਪੂਰਥਲੇ ਲਾ ਲਓ ਆਪਾਂ, ਬਾਹਲਾ ਦੂਰ ਕੀ ਜਾਣਾ, ਕਪੂਰਥਲਾ ਜਿਹੜਾ ਹਸਪਤਾਲ ਆ ਉੱਥੇ ਅਧੂਰਾ ਪਿਆ ਆ ਬਣਨ ਹੁਣ, ਜਿਹੜਾ ਹਾਈਵੇ ਆ ਉਹ ਰੁਕੇ ਪਏ ਆ, ਕਿਉਂਕਿ ਜਿਹੜੀ ਸੈਂਟਰ ਦਾ ਪੈਸਾ ਜਦੋਂ ਆਉਂਦਾ ਤੇ punjab sarkar ਲਾਉਂਦੀ ਨਹੀਂ, ਹੋਰ ਪੱਕੇ ਬੰਨੇ ਖਰਚ ਕਰ ਦਿੰਦੀ ਹੈ। ਜੋ ਸੈਂਟਰ ਦੀ ਬੀਜੇਪੀ ਸਰਕਾਰ ਆ, ਤੇ ਤੁਸੀਂ ਬੋਲੋ ਬੋਲੋ ਬੋਲੋ। ਅੱਛਾ, ਜਿਹੜੀ ਸੈਂਟਰ ਦੀ ਬੀਜੇਪੀ ਦੀ ਸਰਕਾਰ ਆ ਤੇ ਪੰਜਾਬ 'ਚ ਬੀਜੇਪੀ ਸਰਕਾਰ ਹੋਊਗੀ, ਡਬਲ ਜੇ ਸਰਕਾਰ ਬਣ ਕੇ ਜਿਹੜੀ ਉਹ ਲੋਕਾਂ ਦਾ ਭਲਾ ਕਰੂ।
ਭਵਿੱਖ ਵਿੱਚ ਕਿਸੇ ਹੋਰ ਪਾਰਟੀ ਦੇ ਨਾਲ ਸਾਂਝੀਦਾਰੀ ਦਾ ਵੀ ਉਮੀਦ ਹੈਗੀ ਹੈ?
ਦੇਖੋ, ਇਹ ਹਾਈ ਕਮਾਂਡ ਦਾ ਵਿਸ਼ਾ ਆ। ਹਾਈ ਕਮਾਂਡ ਜੋ ਵੀ ਸਾਨੂੰ ਹੁਕਮ ਕਰੂਗੀ, ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਵਰਕਰ ਜਿਹੜਾ ਆ ਉਹ ਤਿਆਰ ਬਰ ਤਿਆਰ ਬੈਠਾ।
ਅੱਜ ਦਿੱਲੀ ਵਿੱਚ ਪੂਰਨ ਬਹੁਮਤ ਮਿਲਿਆ ਵਾ ਤੁਹਾਡੀ ਸਰਕਾਰ ਨੂੰ, ਬੀਜੇਪੀ ਨੂੰ, ਤੇ ਕਪੂਰਥਲੇ ਦੇ ਵਿੱਚ ਜੋਸ਼ ਵੀ ਦੇਖਣ ਨੂੰ ਮਿਲ ਰਿਹਾ ਵਾ। ਵਰਕਰਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਮੈਂ ਵਰਕਰ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਆਪਣੇ ਆਲਾ ਦੁਆਲਾ ਸਾਰਾ ਜਿਹੜਾ ਜਿਹੜੇ ਆਪਣੇ ਜਿਹੜਾ ਕਾਂਗਰਸ ਨੇ ਜਾਂ ਜਿਹੜਾ ਆਮ ਆਦਮੀ ਪਾਰਟੀ ਨੇ ਕੂੜ ਪ੍ਰਚਾਰ ਕੀਤਾ ਹੋਇਆ ਬੀਜੇਪੀ ਦੇ ਖਿਲਾਫ, ਉਸ ਨੂੰ ਸਾਰਾ ਸਮਝਾਇਆ ਜਾਵੇ ਲੋਕਾਂ ਨੂੰ। ਜਿਹੜੀਆਂ ਮੋਦੀ ਸਾਹਿਬ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਆ ਉਹ ਲੋਕਾਂ ਤੱਕ ਪਹੁੰਚਾਈਆਂ ਜਾਣ ਤਾਂ ਜੋ ਪੰਜਾਬ 'ਚ ਬੀਜੇਪੀ ਸਰਕਾਰ ਆ ਸਕੇ।